ਹਾਂਜੀ ਸਰ, ਅੱਜ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੇ ਦੁਬਾਰਾ ਤੋਂ ਸਟੈਚੂ ਦੇ ਬੁੱਤ ਤੇ ਆਏ ਹੋਏ ਹੋ, ਟਾਊਨ ਹਾਲ ਵਿੱਚ ਸਥਿਤ, ਜਿੱਥੇ ਕਿ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨੂੰ ਛੱਬੀ ਜਨਵਰੀ ਵਾਲੇ ਦਿਨ ਖੰਡਿਤ ਕੀਤਾ ਗਿਆ ਸੀ ਔਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਅੱਜ ਚੰਦਰਸ਼ੇਖਰ ਆਜ਼ਾਦ, ਜੋ ਕਿ ਸਮਾਜ ਅ, ਆਜ਼ਾਦ ਸਮਾਜ ਪਾਰਟੀ ਦੇ ਫਾਊਂਡਰ ਵਾ ਔਰ ਸੰਸਦ ਵਾ, ਉਹ ਇੱਥੇ ਆ ਰਹੇ ਨੇ ਔਰ ਇਸ ਸੰਬੰਧ ਵਿੱਚ ਸਾਰੇ ਲੋਕ ਇਕੱਠੇ ਹੋਏ, ਨਾਅਰੇਬਾਜ਼ੀ ਵੀ ਹੋ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ?
ਜੈ ਭੀਮ ਸਾਥੀਓ। ਵੀ ਜਿਹੜੇ ਕਾਂਡ ਹੋਇਆ ਵਾ, ਬਹੁਤ ਹੀ ਮੰਦਭਾਗਾ ਕਾਂਡ ਹੈ। ਇਹਦੀ ਅਸੀਂ ਸਾਰੇ ਨਿਖੇਧੀ ਕਰਦੇ ਹਾਂ, ਸਾਰੇ ਜਥੇਬੰਦੀਆਂ, ਸਾਰਾ ਦੇਸ਼ ਹੀ ਨਿਖੇਧੀ ਕਰ ਰਿਹਾ। ਇਸ ਕਰਕੇ ਕੱਲ੍ਹ ਵੀ ਆਪਣਾ ਸਾਰੇ ਜਥੇਬੰਦੀਆਂ ਇਕੱਠੀਆਂ ਸੀ, ਉਹਨਾਂ 'ਚ ਰਾਵਲ ਸਾਹਿਬ ਵੀ ਆਏ ਸੀ ਤੇ ਕਾਫੀ ਮਤਲਬ ਕਿ ਉੱਥੇ ਚਰਚਾ ਹੋਈ ਹੈ, ਪ੍ਰੈਸ ਕਾਨਫਰੰਸ ਹੋਈ ਹੈ। ਅੱਜ ਚੰਦਰ ਸ਼ੇਖਰ ਜੀ ਆ ਰਹੇ ਨੇ, ਉਹ ਵੀ ਬਹੁਤ ਜੁਝਾਰੂ ਨੇ, ਬਹੁਤ ਬਾਬਾ ਸਾਹਿਬ ਦੇ ਨੇ। ਅਸੀਂ ਵੀ ਉਹਨਾਂ ਦਾ ਸਾਥ ਦੇਣਾ ਆ। ਸਾਡੀ ਇਹ ਸਾਰੀ ਟੀਮ ਆਈ ਹੈ ਨਾਲ, ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਹਾਂ ਕਿ ਉਸ ਸ਼ਖਸ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਦੇਸ਼ ਧਰੋਹੀ ਦਾ ਉੱਤੇ ਕੇਸ ਪਾਇਆ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਜੈ ਭੀਮ। Thank you.